Amritsar Court ਦੇ ਵੱਲੋਂ 54 ਅਸਾਮੀਆਂ ਦੇ ਲਈ, ਕਲਰਕ ਦੀਆਂ ਅਸਾਮੀਆਂ ਦੇ ਲਈ ਇੱਕ ਨੋਟੀਫਿਕੇਸ਼ਨ ਆਇਆ ਸੀ 26/7/2024 ਨੂੰ। ਉਸ ਦਾ ਜਿਹੜਾ ਐਗਜ਼ਾਮ ਆ, ਉਹ 1/9/2024 ਐਤਵਾਰ ਨੂੰ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਕੰਡਕਟ ਕਰਵਾਇਆ ਜਾ ਰਿਹਾ। ਹਾਂਜੀ, ਜਿਹੜੇ ਉਮੀਦਵਾਰਾਂ ਨੇ ਉਹ ਪੇਪਰ ਭਰਿਆ ਸੀ, ਉਹਨਾਂ ਦਾ ਪੇਪਰ ਆ ਜੀ 1 ਸਤੰਬਰ 2024 ਨੂੰ ਐਤਵਾਰ ਨੂੰ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ। ਇਹਦੇ ਰੋਲ ਨੰਬਰ ਨੇ ਜਿਹੜੇ, ਉਹ ਵੀ Official Website ਉੱਪਰ ਪਾ ਦਿੱਤੇ ਗਏ ਨੇ। ਤੁਸੀਂ ਆਪਣੇ ਰੋਲ ਨੰਬਰ ਚੈੱਕ ਕਰ ਲਓ। ਜਿਹੜੇ ਉਮੀਦਵਾਰ ਨੇ ਭਰਿਆ ਸੀ, ਉਹ ਰੋਲ ਨੰਬਰ ਚੈੱਕ ਕਰਕੇ ਆਪਣਾ ਅਗਲਾ ਪ੍ਰੋਸੈਸ ਆ ਜਿਹੜਾ ਉਹ ਕਰ ਲੈਣ। ਪੇਪਰ ਦਾ ਟਾਈਮ ਜਿਹੜਾ 9:30 ਵਜੇ ਰਹੇਗਾ 1 ਸਤੰਬਰ 2024 ਨੂੰ। ਕਾਫੀ ਉਮੀਦਵਾਰਾਂ ਨੇ ਅਪਲਾਈ ਕੀਤਾ ਇਹਦੇ ਵਿੱਚ। ਇਹਦੇ ਵਿੱਚ ਲਗਭਗ 2100 ਦੇ ਕਰੀਬ ਜਿਹੜੇ ਉਮੀਦਵਾਰ ਨੇ ਉਹ ਲਿਸਟ ਪਾਈ ਆ। ਤੁਸੀਂ ਦੇਖ ਸਕਦੇ ਹੋ, ਲਿਸਟ ਮੈਂ ਓਪਨ ਕੀਤੀ ਹੋਈ ਹੈ ਤੁਹਾਡੇ ਸਾਹਮਣੇ। ਇਹਦੇ ਵਿੱਚ ਲਗਭਗ 2100 ਦੇ ਕਰੀਬ ਜਿਹੜੇ ਉਮੀਦਵਾਰਾਂ ਨੇ ਇਹ ਪੇਪਰ ਅਪਲਾਈ ਕੀਤਾ ਹੋਇਆ ਹੈ। ਸੋ ਜਿਹੜੇ ਵੀ ਉਮੀਦਵਾਰ ਨੇ ਪੇਪਰ ਇਹ ਅਪਲਾਈ ਕੀਤਾ ਸੀ, ਉਹ ਆਪਣਾ ਪੇਪਰ ਜ਼ਰੂਰ ਦੇ ਕੇ ਆਉਣ। ਇਹ ਲਗਭਗ ਦੇਖ ਸਕਦੇ ਤੁਸੀਂ 2100, ਹਾਂਜੀ, 2110 ਟੋਟਲ ਉਮੀਦਵਾਰ ਨੇ। ਤਿੰਨ ਇਹਨਾਂ ਨੇ ਸੈਂਟਰ ਬਣਾਏ ਨੇ ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿੱਚ ਹੀ। ਉਹ ਤੁਸੀਂ ਇਹਨਾਂ ਦੀ Official Website ਉੱਪਰ ਸਾਰੀਆਂ ਲਿਸਟਾਂ ਪਈਆਂ ਨੇ, ਤਿੰਨ ਚਾਰ ਲਿਸਟਾਂ ਨੇ ਉਹ ਤੁਸੀਂ ਆਪਣਾ Official Website ਉੱਪਰ ਚੈੱਕ ਕਰ ਲਿਓ। Official Website ਦਾ ਲਿੰਕ ਵੀ ਮੈਂ ਤੁਹਾਨੂੰ ਆਪਣੇ ਨੀਚੇ ਵੀਡੀਓ ਦੇ ਵਿੱਚ, ਇਹ ਸਾਰੀਆਂ PDF ਵੀ ਤੁਹਾਨੂੰ ਆਪਣੀ ਵੀਡੀਓ ਦੇ ਨੀਚੇ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਪ੍ਰੋਵਾਈਡ ਕਰਵਾ ਦੇਵਾਂਗਾ। ਇਹ ਤਿੰਨ ਸੈਂਟਰ ਨੇ ਜੀ: School of Commerce Khalsa College Amritsar, School of Computer Science ਤੇ Department of Agriculture Khalsa College Amritsar. Venue ਇੱਕੋ ਆ, ਇੱਕੋ ਕਾਲਜ ਆ, ਉਹਦੇ ਵਿੱਚ ਜਿਹੜੇ ਵੱਖਰੇ ਵੱਖਰੇ ਡਿਪਾਰਟਮੈਂਟ ਵਿੱਚ ਤੁਹਾਡਾ ਪੇਪਰ ਕੰਡਕਟ ਕਰਵਾਇਆ ਜਾਵੇਗਾ। ਧੰਨਵਾਦ ਜੀ।